ਲੋਕ ਕਿਸਾਨਾਂ ਦੇ ਵੱਲੋਂ ਕਰ ਦਿੱਤਾ ਵੱਡਾ ਐਲਾਨ, ਸੱਦ ਲਈ ਐਮਰਜੈਂਸੀ ਮੀਟਿੰਗ। 1 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਦੁਬਾਰਾ ਤੋਂ ਮੀਟਿੰਗ ਹੋਣ ਜਾ ਰਹੀ ਹੈ। ਇਸ ਮੀਟਿੰਗ ਦਾ ਮਕਸਦ ਹੈ ਕੋਈ ਵੱਡੀ ਰਣਨੀਤੀ। ਇਸ ਮੀਟਿੰਗ ਦੇ ਵਿੱਚ ਜੋ ਏਕੇ ਦਾ ਸੰਦੇਸ਼ ਲੈ ਕੇ ਦੋਵੇਂ ਫੋਰਮ ਪਹੁੰਚੇ ਸੀ ਸੰਯੁਕਤ ਕਿਸਾਨ ਮੋਰਚੇ ਦੇ ਕੋਲ, ਉਸ ਏਕੇ ਨੂੰ ਲੈ ਕੇ ਵੀ ਗੱਲਬਾਤ ਹੋਵੇਗੀ। ਇਸ ਮੀਟਿੰਗ ਦੇ ਵਿੱਚ ਅੰਦੋਲਨ ਕਿਹੜੇ ਰਾਹ ਨੂੰ ਪਾਉਣਾ, ਇਸ ਬਾਰੇ ਵੀ ਗੱਲ ਹੋਵੇਗੀ ਤੇ ਆਉਣ ਵਾਲੀ ਜੋ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਹੈ ਉਸ ਬਾਬਤ ਵੀ ਗੱਲਬਾਤ ਹੋਵੇਗੀ। ਤਾਂ 13 ਫਰਵਰੀ 2024 ਤੋਂ ਕਿਸਾਨ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਡਟੇ ਹੋਏ ਨੇ, ਪਰ ਹਲੇ ਤੱਕ ਵੀ ਕੇਂਦਰ ਸਰਕਾਰ ਨੇ ਮੰਗਾਂ ਪ੍ਰਵਾਨ ਨਹੀਂ ਕੀਤੀਆਂ। ਲਗਾਤਾਰ ਕਿਸਾਨ ਇਹ ਗੱਲ ਕਹਿ ਰਹੇ ਨੇ, ਜਦੋਂ ਤੱਕ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਨਹੀਂ ਬਣਦਾ ਉਦੋਂ ਤੱਕ ਅਸੀਂ ਇਸੇ ਤਰ੍ਹਾਂ ਅੰਦੋਲਨ ਕਰਦੇ ਰਹਾਂਗੇ। ਪਰ ਹੁਣ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਏਕਾ ਬਣਾਉਣ ਦੀ ਮੰਗ ਚੱਲ ਰਹੀ ਆ। ਸੰਯੁਕਤ ਕਿਸਾਨ ਮੋਰਚਾ, ਹਾਲਾਂਕਿ ਮੀਟਿੰਗਾਂ ਹੋਈਆਂ ਉਹਨਾਂ ਦੇ ਨਾਲ, ਬੀਤੇ ਦਿਨਾਂ ਦੇ ਵਿੱਚ ਮੀਟਿੰਗਾਂ ਹੋਈਆਂ, ਪਹਿਲਾਂ ਪਟਿਆਲਾ ਦੇ ਵਿੱਚ ਮੀਟਿੰਗ ਹੋਈ, ਪਾਤੜਾਂ ਦੇ ਵਿੱਚ ਮੀਟਿੰਗ ਹੋਈ, ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ, ਪਰ ਹੁਣ ਮੁੜ ਤੋਂ ਹਾਈ ਲੈਵਲ ਜਿਹੜੀ ਮੀਟਿੰਗ ਹੈ, ਇੱਕ ਐਮਰਜੈਂਸੀ ਮੀਟਿੰਗ ਜਿਹੜੀ ਸੱਦ ਲਈ ਹੈ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ। ਤਾਂ ਹੁਣ ਕੀ ਏਕੇ ਵਾਲੀ ਗੱਲ ਦੇ ਉੱਤੇ ਮੋਹਰ ਲੱਗੇਗੀ? ਕੀ ਏਕਾ ਕਰਕੇ ਆਉਣ ਵਾਲੀ ਮੀਟਿੰਗ ਤੋਂ ਪਹਿਲਾਂ ਪਹਿਲਾਂ ਕੋਈ ਰਣਨੀਤੀ ਉਲੀਕਣਗੇ? ਕਿਉਂਕਿ ਜਿਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵਿਗੜ ਰਹੀ ਆ, ਉਸ ਨੂੰ ਦੇਖਦੇ ਹੋਏ ਇਹ ਜਿਹੜੀ ਐਮਰਜੈਂਸੀ ਮੀਟਿੰਗ ਸੱਦੀ ਗਈ ਆ। ਜਗਜੀਤ ਸਿੰਘ ਡੱਲੇਵਾਲ 94 ਦਿਨਾਂ ਤੋਂ ਮਰਨ ਵਰਤ ਦੇ ਉੱਤੇ ਬੈਠੇ ਨੇ। ਉਹਨਾਂ ਦੇ ਵੱਲੋਂ ਸਿਰਫ ਔਰ ਸਿਰਫ ਇੱਕੋ ਗੱਲ ਕਹੀ ਆ, ਜਾਂ ਫਿਰ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਜਾਂ ਮੇਰੀ ਸ਼ਹੀਦੀ। ਮੈਂ ਉਦੋਂ ਤੱਕ ਮਰਨ ਵਰਤ ਤੇ ਬੈਠੂੰਗਾ ਜਦੋਂ ਤੱਕ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਨਹੀਂ ਬਣਦਾ, ਤੇ ਜੇਕਰ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਮੇਰੇ ਜਿਉਂਦੇ ਜੀਉ ਨਹੀਂ ਬਣਦਾ, ਮੇਰੀ ਸ਼ਹੀਦੀ ਹੋ ਜਾਂਦੀ ਆ, ਤਾਂ ਕਹਿੰਦੇ ਫਿਰ ਮੇਰੀ ਸ਼ਹੀਦੀ ਨੂੰ ਜਾਇਆ ਨਾ ਜਾਣ ਦਿਓ, ਅੰਦੋਲਨ ਨੂੰ ਖਤਮ ਨਾ ਕਰਿਓ, ਉਦੋਂ ਤੱਕ ਅੰਦੋਲਨ ਜਾਰੀ ਰੱਖਿਓ ਜਦੋਂ ਤੱਕ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਨਹੀਂ ਬਣਦਾ। ਹਾਲਾਂਕਿ ਮੀਟਿੰਗ ਦੇ ਵਿੱਚ ਕੋਈ ਭਰੋਸਾ ਜ਼ਰੂਰ ਮਿਲਿਆ ਸੀ, ਆਉਣ ਵਾਲੀ ਮੀਟਿੰਗ ਦੇ ਵਿੱਚ ਕੋਈ ਖੁਸ਼ੀ ਦੀ ਖਬਰ ਜ਼ਰੂਰ ਆ ਸਕਦੀ ਹੈ, ਪਰ ਉਸ ਤੋਂ ਪਹਿਲਾਂ ਹੀ ਕਿਸਾਨਾਂ ਦੇ ਵੱਲੋਂ ਇਹ ਵੱਡਾ ਧਮਾਕਾ ਕਰ ਦਿੱਤਾ। ਕਿਸਾਨ ਜਿਹੜੇ ਨੇ ਉਹ ਮੀਟਿੰਗ ਕਰ ਰਹੇ ਨੇ 1 ਮਾਰਚ ਯਾਨੀ ਕੱਲ੍ਹ ਨੂੰ ਇਹ ਵੱਡੀ ਮੀਟਿੰਗ, ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਇਸ ਮੀਟਿੰਗ ਦੇ ਵਿੱਚ ਨਿਕਲਦਾ ਕੀ ਆ, ਤੁਹਾਨੂੰ ਪੂਰੀ ਗੱਲਬਾਤ ਦੱਸਾਂਗੇ, ਪਲ ਪਲ ਦੀ ਅਪਡੇਟ ਸਾਂਝੀ ਕਰਾਂਗੇ। ਪਰ ਜੋ ਪਿਛਲੀ ਮੀਟਿੰਗ ਹੋਈ ਸੀ ਉਸ ਤੋਂ ਬਾਅਦ ਕਿਸ ਤਰੀਕੇ ਦੀ ਗੱਲਬਾਤ ਹੋਈ ਸੀ, ਉਸ ਮੀਟਿੰਗ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਕਿਸਾਨ, ਇੱਕ ਵਾਰ ਉਹਨਾਂ ਦੀ ਵੀ ਜ਼ੁਬਾਨੀ ਸੁਣਾਉਣੇ।
ਅਸੀਂ ਚੰਡੀਗੜ੍ਹ ਆਵਾਂਗੇ, ਬਾਕੀ ਐਡਮਿਨਿਸਟ੍ਰੇਸ਼ਨ ਨੇ ਕਿਸ ਤਰ੍ਹਾਂ ਦਾ ਰੁਖ ਲੈਣਾ, ਕਿਸ ਤਰ੍ਹਾਂ ਦਾ ਨਹੀਂ ਲੈਣਾ, ਇਹ ਐਡਮਿਨਿਸਟ੍ਰੇਸ਼ਨ ਤੇ ਨਿਰਭਰ ਕਰਦਾ।
ਦੇਖੋ, ਜਦੋਂ ਦਿੱਲੀ ਅਸੀਂ ਟਰੈਕਟਰ ਟਰਾਲੀਆਂ ਦਾ ਮਾਰਚ ਸ਼ੁਰੂ ਕੀਤਾ, ਲੈ ਕੇ ਗਏ ਪੰਜਾਬ 'ਚੋਂ, ਸਾਨੂੰ ਬਾਰਡਰਾਂ 'ਤੇ ਰੋਕ ਲਿਆ। ਬਾਰਡਰਾਂ 'ਤੇ ਰੁਕਣ ਕਰਕੇ ਜੇ ਟਿੱਕਰੀ ਬਾਰਡਰ ਦੀ ਮਿਸਾਲ ਦੇਵਾਂ ਮੈਂ, 6500 ਟਰੈਕਟਰ ਟਰਾਲੀ ਸੀ ਉੱਥੇ ਅਤੇ 16 ਕਿਲੋਮੀਟਰ ਲੰਬਾ ਉਹ ਰੁਕ ਗਿਆ ਸੀਗਾ ਸਾਰੇ ਦਾ ਸਾਰਾ। ਇੱਥੇ ਵੀ ਉਹੀ ਹਾਲ ਹੋਊਗਾ। ਅਸੀਂ ਨਹੀਂ ਚਾਹੁੰਦੇ ਕਿ ਮਤਲਬ ਲੋਕ ਤੰਗ ਹੋਣ। ਸਰਕਾਰ ਨੂੰ ਚਾਹੀਦਾ ਕਿ 34 ਸੈਕਟਰ ਸਾਨੂੰ ਦੇਵੇ ਉਹ। ਜੇ 34 ਸੈਕਟਰ ਘੱਟ ਰਹਿੰਦਾ ਤਾਂ ਕੋਈ ਹੋਰ ਸੈਕਟਰ ਜਿੱਥੇ ਮਤਲਬ ਖੜ੍ਹਿਆ ਜਾ ਸਕਦਾ ਉੱਥੇ।
ਇੱਕ ਗੱਲ ਮੈਂ ਸਾਰੇ ਪੰਜਾਬ ਵਾਸੀਆਂ ਲਈ ਮੈਂ ਸਪਸ਼ਟ ਕਰਨੀ ਚਾਹੁੰਦਾ, ਇੱਕ ਆਮ ਤੌਰ 'ਤੇ ਕਿਹਾ ਜਾਂਦਾ, ਲਓ ਜੀ ਕਿਸਾਨ ਤਾਂ ਰੋਜ਼ ਅੰਦੋਲਨ ਕਰਦੇ ਨੇ, ਤਾਂ ਰੋਜ਼ ਧਰਨਾ ਮਾਰ ਕੇ ਬਹਿ ਜਾਂਦੇ ਨੇ। ਉਹਨਾਂ ਨੂੰ ਸਮਝਣਾ ਚਾਹੀਦਾ ਵੀ ਅੱਜ ਜਿਹੜੇ ਦੇਸ਼ ਦੇ ਹੁਕਮਰਾਨ ਨੇ, ਉਹ ਹਰ ਚੀਜ਼ ਦੀ ਕਾਰਪੋਰੇਟਾਈਜੇਸ਼ਨ ਕਰੀ ਜਾ ਰਹੇ ਨੇ। ਸਾਰਾ ਖੇਤੀ ਵੀ, ਦੂਜੇ ਧੰਦੇ ਵੀ ਕਾਰਪੋਰੇਟਸ ਦੇ ਹਵਾਲੇ ਕਰਨ ਦੀ ਪੂਰੀ ਤਿਆਰੀ ਹੈ। ਕਿਸਾਨਾਂ ਦਾ ਅੰਦੋਲਨ ਇੱਕ ਕੰਧ ਹੈ ਜਿਹੜੀ ਸਰਕਾਰ ਕੋਲੋਂ ਹਾਲੇ ਤੱਕ ਢਹੀ ਨਹੀਂ। ਜੇ ਇਹ ਢਹਿ ਗਈ ਤਾਂ ਇੱਥੇ ਦਾ ਵਪਾਰੀ, ਇੱਥੇ ਦਾ ਦੁਕਾਨਦਾਰ ਕੁਝ ਨਹੀਂ ਛੱਡਣਾ। ਜਿਹੜੇ ਭਾਰਤਮਾਲਾ ਦੇ ਪ੍ਰੋਜੈਕਟ ਨੇ, ਇਹਦੇ 'ਚ ਇੱਕ ਪ੍ਰੋਵੀਜ਼ਨ ਹੈ, ਹਰ 10 ਕਿਲੋਮੀਟਰ 'ਤੇ ਕਿਤੇ ਤਾਂ ਇਹਨਾਂ ਨੇ ਫੂਡ ਕੋਰਟ ਬਣਾਉਣੇ ਨੇ, ਕਿਤੇ ਵੱਡੇ ਵੱਡੇ ਮਾਲ ਬਣਾਉਣੇ ਨੇ। ਉਹ ਜਿਹੜੇ ਮਾਲ ਨੇ, ਉਹਨਾਂ ਨੇ ਸਾਰੇ ਬਾਜ਼ਾਰ ਨੂੰ ਖਾ ਜਾਣਾ, ਵੱਡੀ ਪੱਧਰ 'ਤੇ ਅਨਐਮਪਲੋਇਮੈਂਟ ਹੋਏਗੀ। ਇਸ ਕਰਕੇ ਉਹਨਾਂ ਭਰਾਵਾਂ ਨੂੰ ਇਹ ਅਪੀਲ ਹੈ ਜਿਹੜੇ ਇਸ ਅੰਦੋਲਨ ਨੂੰ ਪੁੱਠਾ ਸਿੱਧਾ ਬੋਲਦੇ ਨੇ ਵੀ ਪਲੀਜ਼, ਇਹ ਅੰਦੋਲਨ ਤੁਹਾਡਾ ਅੰਦੋਲਨ ਹੈ, ਅਸੀਂ ਤੁਹਾਡੇ ਲਈ ਵੀ ਲੜ ਰਹੇ ਹਾਂ। ਅਸੀਂ ਸਾਰਾ ਟੋਟਲ ਕਾਰਪੋਰੇਟਸ ਨੂੰ ਬ੍ਰੇਕ ਲਾਈ ਹੋਈ ਹੈ। ਸਰਕਾਰ ਦੇ ਸਾਹਮਣੇ ਇਹ ਅੰਦੋਲਨ ਇੱਕ ਵੱਡੀ ਹਰਡਲ ਹੈ, ਨਹੀਂ ਤਾਂ ਸਰਕਾਰ ਅੱਜ ਨੂੰ ਸਾਰਾ ਕੁਝ ਕਾਰਪੋਰੇਟ ਹਾਊਸਿਸ ਦੇ ਹਵਾਲੇ ਕਰ ਦਿੱਤਾ ਹੁੰਦਾ ਸਰਕਾਰ ਨੇ।
ਲੇਕਿਨ ਰਾਜੇਵਾਲ ਸਾਹਿਬ, ਇੱਕ ਪ੍ਰੋਬਲਮ ਆਉਂਦੀ ਹੈ, ਜਿੱਦਾਂ ਤੁਸੀਂ ਵੀ ਕਿਹਾ ਕਿ ਕਈ ਲੋਕ ਕਹਿੰਦੇ ਆ ਕਿ ਬਈ ਸਾਨੂੰ ਪ੍ਰੋਬਲਮ ਆ ਰਹੀ ਹੈ, ਔਰ ਹਰ ਵਾਰੀ ਦੇਖਿਆ ਗਿਆ, ਹਾਲਾਂਕਿ ਤੁਸੀਂ ਆਪਣੇ ਵੱਲੋਂ ਪੂਰਾ ਵੋਲੰਟੀਅਰਸ ਵੀ ਲਾਉਂਦੇ ਹੋ, ਲੇਕਿਨ ਕਈ ਵਾਰੀ ਦੇਖਿਆ ਜਾਂਦਾ ਲੋਕਾਂ ਨੂੰ ਸੀਰੀਅਸਲੀ ਦਿੱਕਤਾਂ ਆਉਂਦੀਆਂ, ਕਈ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੀ ਚੀਜ਼ਾਂ ਕਰਦੇ ਆ, ਉਸ ਨੂੰ ਤੁਸੀਂ ਕਿਸ ਤਰ੍ਹਾਂ ਹੈਂਡਲ ਕਰਦੇ ਹੋ? ਤੁਸੀਂ ਹਰ ਵਾਰ ਕਹਿੰਦੇ ਹੋ ਕਿ ਬਈ ਲੋਕਾਂ ਨੂੰ ਪ੍ਰੋਬਲਮ ਨਾ ਆਵੇ, ਲੇਕਿਨ ਦੇਖਿਆ ਜਾਂਦਾ ਕਿ ਹਰ ਵਾਰ ਇਸ ਤਰ੍ਹਾਂ ਦੀ ਪ੍ਰੋਬਲਮ ਜਿਹੜੀ ਹੈ ਉਹ ਜ਼ਰੂਰ ਆਉਂਦੀ ਹੈ।
ਨਹੀਂ, ਦੇਖੋ, ਦਿੱਲੀ ਅਸੀਂ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ। ਸਾਡਾ ਨੈਟਵਰਕ ਸੀ ਜਿਹੜਾ ਟ੍ਰੈਫਿਕ ਵੀ ਲੰਘਾਉਂਦਾ ਸੀ। ਔਰ ਇਸ ਵਾਰੀ ਇਹ ਬਹੁਤ ਅਫਸੋਸਨਾਕ ਪਹਿਲੂ ਹੈ ਔਰ ਨਿੰਦਣਯੋਗ ਗੱਲ ਹੈ ਵੀ ਕਿਸਾਨਾਂ ਨੇ ਨਹੀਂ ਟ੍ਰੈਫਿਕ ਜਿਹੜੀ ਸੜਕਾਂ ਬੰਦ ਕੀਤੀਆਂ ਹੋਈਆਂ, ਹਰਿਆਣਾ ਸਰਕਾਰ ਨੇ ਬੰਦ ਕੀਤੀਆਂ। ਇਹ ਦੂਜੀ ਵਾਰੀ ਹੈ, ਜਾਂ ਤਾਂ ਭਜਨ ਲਾਲ ਨੇ ਏਸ਼ੀਆਡ ਵੇਲੇ ਪੰਜਾਬੀਆਂ ਲਈ ਇਹ ਕੰਮ ਕੀਤਾ ਸੀ, ਦੂਜੀ ਵਾਰੀ ਹੁਣ ਦੀ ਸਰਕਾਰ ਨੇ ਕੀਤਾ। ਜਿਵੇਂ ਪੰਜਾਬੀ ਇਸ ਦੇਸ਼ ਦੇ ਵਾਸੀ ਨਾ ਹੋਣ, ਇੱਦਾਂ ਦੀ ਬੇਗਾਨਗੀ ਦੀ ਭਾਵਨਾ ਪੈਦਾ ਕਰਨ ਵਾਸਤੇ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਆਪਣੀਆਂ ਹੀ ਸਰਕਾਰਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਪੰਜਾਬੀਆਂ ਨੂੰ ਦੇਸ਼ ਤੋਂ ਵੱਖ ਕਰਨ ਦੀ ਸੋਚ ਨਾ ਪੈਦਾ ਹੋਣ ਦਿਓ। ਬੈਰੀਕੇਡ ਲਾਉਣ ਦਾ ਤੁਹਾਨੂੰ ਕੋਈ ਕਾਨੂੰਨੀ ਅਧਿਕਾਰ ਨਹੀਂ। ਨੈਸ਼ਨਲ ਹਾਈਵੇ 'ਤੇ ਜੇ ਅਸੀਂ ਉਹਨੂੰ ਬਲੋਕ ਕਰਾਂਗੇ, ਸਾਡੇ 'ਤੇ ਪਰਚਾ ਦਰਜ ਹੁੰਦਾ, ਤਾਂ ਸਰਕਾਰ ਨੂੰ ਵੀ ਕੋਈ ਅਧਿਕਾਰ ਨਹੀਂ ਉਹਨੂੰ ਬਲੋਕ ਕਰਨ ਦਾ। ਇਸ ਕਰਕੇ ਉਹਨਾਂ ਨੂੰ ਵੀ ਬਲੋਕ ਨਹੀਂ ਕਰਨੇ ਚਾਹੀਦੇ।
ਇਸ ਤਰ੍ਹਾਂ ਦੀ ਚੀਜ਼ਾਂ
ਨਹੀਂ ਚੌਂ
ਅਸੀਂ
ਨਾ ਹੋਣ, ਲਾਅ ਐਂਡ ਆਰਡਰ ਖਰਾਬ ਨਾ ਹੋ, ਤੁਸੀਂ ਆਪਣਾ ਕੁਝ ਤਿਆਰੀ, ਵਲੰਟੀਅਰ ਜਾਂ
ਨਹੀਂ, ਉਹ ਸਾਡਾ ਨੈਟਵਰਕ ਹੈ, ਅਸੀਂ ਉਹ ਜਿੱਦਾਂ ਪਹਿਲਾਂ ਕਰਦੇ ਹਾਂ ਉਸੇ ਤਰ੍ਹਾਂ ਪ੍ਰਬੰਧ ਕਰਾਂਗੇ।
ਮਾੜਾ ਰੰਦਰ ਮੈਨੂੰ ਗੱਲ ਕਰੋ।
ਰਾਜੇਵਾਲ ਸਾਹਿਬ, ਮਾਤਾ ਜੀ ਕਹਿ ਰਹੇ ਕੁਝ,
ਹਾਂ, ਅਸੀਂ 34 ਸੈਂਟਰ ਦੇ ਵਿੱਚ ਪਹਿਲਾਂ ਕਰਕੇ ਗਏ ਹਾਂ ਪੂਰੇ ਅਮਨ ਨਾਲ, ਫੇਰ ਆਏ ਤੇ ਇੱਥੇ ਬਹਿ ਕੇ ਗਏ ਅਸੀਂ 3 ਦਿਨ ਘੱਟੋ ਘੱਟ। ਆਏ ਸਾਡੇ ਲੀਡਰ ਸੀਗੇ। ਸਾਡਾ ਪ੍ਰਬੰਧ ਸਰਕਾਰ ਸਾਨੂੰ ਵਧੀਆ ਥਾਂ 'ਤੇ ਬਹਾਵੇ, ਕੁਝ ਖੁੱਲ੍ਹੀ ਸਾਨੂੰ ਮੈਦਾਨ ਦੇਵੇ, ਉਹ ਮੈਦਾਨ ਦੇ ਵਿੱਚ ਬਹਿ ਜਾਂਗੇ। ਸੜਕਾਂ 'ਤੇ ਕੋਈ ਸਾਡਾ ਬੈਠਣ ਦਾ ਸ਼ੌਂਕ ਨਹੀਂ।
ਕਿਉਂਕਿ ਇਸ ਵਾਰ ਸੰਖਿਆ ਵੀ ਤੁਹਾਡੀ ਜ਼ਿਆਦਾ ਹੈ, ਜਿੱਦਾਂ ਰਵਿੰਦਰ ਜੀ ਨੇ ਕਿਹਾ ਕਿ ਸੰਖਿਆ ਕਾਫੀ ਜ਼ਿਆਦਾ ਹੈ ਇਸ ਵਾਰ।
ਨਹੀਂ, ਫਿਰ ਉਹ ਜਗ੍ਹਾ ਵੱਡੀ ਜਗ੍ਹਾ ਦੇਵੇ।
ਤਿਆਰੀ ਸਾਡੀ ਫੁੱਲ ਹੈਗੀ। ਇੱਕ ਵਾਰੀ ਗੱਲ ਤਾਂ ਸੁਣੋ, ਬੀਆਂ 'ਤੇ ਕਬਜ਼ਾ ਵੱਡੇ ਘਰਾਣਿਆਂ ਨੇ ਕਰ ਲਿਆ, ਕਾਰਪੋਰੇਟ ਘਰਾਣਿਆਂ ਨੇ ਕਰ ਲਿਆ। ਅੱਜ ਮੱਕੀ ਦਾ ਬੀਜ ਮਿਲ ਨਹੀਂ ਰਿਹਾ।
ਮਤਲਬ 1200 ਕਿਲੋ ਵਾਲਾ ਬੀ ਅੱਜ 3000 ਰੁਪਏ ਨੂੰ ਕਿਲੋ ਵੀ ਮਿਲ ਰਿਹਾ ਹੈਗਾ। ਮੱਕੀ ਦਾ ਬੀ ਮਿਲ ਨਹੀਂ ਰਿਹਾ ਤੇ ਡਾਇਮੰਡ ਖਾਦ ਨਹੀਂ ਮਿਲ ਰਹੀ। ਸਾਨੂੰ ਕਹਿੰਦੇ ਫਸਲ ਬਦਲੋ, ਤਾਂ ਮੱਕੀ ਬਦਲਤੀ ਨਾ ਜੇ ਅਸੀਂ ਉਹਦਾ ਬਦਲ ਕਰਾਂਗੇ, ਮਤਲਬ ਫਿਰ ਕੀ ਕਰੀਏ? ਇਹ ਜਿਵੇਂ ਰਾਜਾ ਸਾਹਿਬ ਨੇ ਕਿਹਾ, ਸਾਰੀਆਂ ਚੀਜ਼ਾਂ ਤੇ ਕੋਆਪਰੇਟਿਵ ਕਬਜ਼ੇ ਕਰੀ ਜਾਂਦਾ ਜਿਹੜਾ ਵੱਡੇ ਘਰਾਣੇ ਨੇ, ਤੇ ਤਬਾਹ ਸਾਡੇ ਛੋਟੇ ਵਪਾਰੀਆਂ ਨੇ ਵੀ ਹੋ ਜਾਣਾ ਤੇ ਅਸੀਂ ਵੀ ਤਬਾਹ ਹੋ ਜਾਣਾ।
ਰਾਜੇਵਾਲ ਸਾਹਿਬ, ਜਿਹੜੀ ਮੀਟਿੰਗ ਹੁਣੇ ਹੋਈ ਸੀਗੀ ਕਿਸਾਨਾਂ ਦੀ ਕੇਂਦਰ ਦੇ ਨਾਲ, ਤਾਂ ਉਹਦੇ ਵਿੱਚ ਕਿਹਾ ਗਿਆ ਕਿ ਵੀ ਜਿਹੜੀ ਜਾਣਕਾਰੀ ਆਈ ਹੈ ਕਿ 25 ਤੋਂ 30 ਹਜ਼ਾਰ ਕਰੋੜ ਰੁਪਏ ਦਾ ਜਿਹੜਾ ਬਜਟ ਹੈਗਾ ਐਮਐਸਪੀ ਨੂੰ ਲੈ ਕੇ ਕਾਨੂੰਨ ਬਣਾਇਆ ਜਾ ਸਕਦਾ। ਤੁਹਾਨੂੰ ਲੱਗਦਾ ਕਿ ਉਹ ਕਾਫੀ ਹੈ ਜਾਂ ਤੁਹਾਨੂੰ ਲੱਗਦਾ ਕਿ ਵੀ ਇਹਦੇ ਵਿੱਚ ਕੁਝ ਆਪਣੇ ਵੱਲੋਂ ਤੁਸੀਂ ਐਡ ਆਨ ਕਰਨਾ ਚਾਹੁੰਦੇ ਹੋ ਕੁਝ?
ਦੇਖੋ, ਬੜਾ ਸਪਸ਼ਟ ਨਹੀਂ, ਅਸੀਂ ਬਹੁਤ ਹੀ ਸਪਸ਼ਟ ਹਾਂ ਵੀ 25,000 ਕਰੋੜ ਨਾਲ ਕੋਈ ਫਸਲ ਦੀ ਖਰੀਦ ਨਹੀਂ ਹੋਣੀ।
ਇੱਕ ਮਤਭੇਦ ਦੀ ਵੀ ਗੱਲ ਜਿਹੜੀ ਹੈਗੀ ਚੱਲ ਰਹੀ।
ਪਿਛਲੀ ਵਾਰੀ ਸਾਡੀ ਕਣਕ ਦੀ CCL limit 35,000 crore ਦੀ ਸੀ ਇਕੱਲੇ ਪੰਜਾਬ ਦੀ, 45,000 ਕਰੋੜ ਦੀ ਸਾਡੀ ਝੋਨੇ ਦੀ CCL limit ਸੀ। ਇਕੱਲੇ ਪੰਜਾਬ ਦੀਆਂ ਦੋ ਫਸਲਾਂ ਦੀ 80,000 ਕਰੋੜ CCL limit ਹੁੰਦੀ ਹੈ, ਤੇ 25,000 ਕਰੋੜ ਨਾਲ ਸਾਰੇ ਦੇਸ਼ ਦੀਆਂ 23 ਫਸਲਾਂ ਕਿਵੇਂ ਖਰੀਦੋਗੇ? ਇੱਕ ਗੱਲ। ਦੂਸਰੀ, ਇਹਦੇ ਪਿੱਛੇ ਕੀ ਹੈ ਸਮਝੋ। ਪਿਛਲੇ 10 ਸਾਲ ਤੋਂ ਲਗਾਤਾਰ ਸਰਕਾਰ ਦੀਆਂ ਏਜੰਸੀਆਂ, CACP ਦੀ ਕੋਈ ਵੀ ਹਾੜੀ ਸਾਉਣੀ ਦੀ ਰਿਪੋਰਟ ਚੱਕ ਕੇ ਦੇਖ ਲਓ, ਉਹਦੇ ਵਿੱਚ ਰਿਕਮੈਂਡੇਸ਼ਨ ਹੈ ਉਹਨਾਂ ਦੀ CACP ਦੀ ਵੀ ਸਰਕਾਰ ਨੂੰ ਖਰੀਦੋ ਫਰੋਖਤ ਦੇ ਵਿੱਚੋਂ ਨਿਕਲਣਾ ਚਾਹੀਦਾ ਫਸਲਾਂ ਦੀ ਚ, ਉਹਨੂੰ ਇਹਦੇ ਵਿੱਚੋਂ ਨਿਕਲ ਕੇ ਜਿਹੜੇ ਪ੍ਰਾਈਵੇਟ ਪਲੇਅਰਸ ਨੇ ਉਹਨਾਂ ਨੂੰ ਇਨਕਰੇਜ ਕਰਨਾ ਚਾਹੀਦਾ। ਸਰਕਾਰ ਨਿਕਲਣਾ ਚਾਹੁੰਦੀ ਹੈ, ਉਹੀ ਰਿਜ਼ਰਵ ਬੈਂਕ ਕਰ ਰਿਹਾ, ਉਹੀ ਸਰਕਾਰ ਦੀਆਂ ਏਜੰਸੀਆਂ ਕਰ ਰਹੀਆਂ, ਉਹਨਾਂ ਦੀ ਉਹ ਸਟੱਡੀ ਹੈ ਵੀ 25,000 ਕਰੋੜ ਨਾਲ ਸਰ ਸਕਦਾ। ਅਤੇ ਅਸੀਂ ਸਮਝਦੇ ਹਾਂ ਵੀ ਜੇ ਸਰਕਾਰ ਵਿੱਚੋਂ ਨਿਕਲ ਗਈ, ਅਸੀਂ ਕਾਰਪੋਰੇਟਸ ਦੇ ਵੱਸ ਪੈ ਗਏ, ਉਸੇ ਦਾ ਨਤੀਜਾ ਹੈ ਆਹ ਜਿਹੜਾ ਮਾਰਕੀਟਿੰਗ ਦਾ ਖਰੜਾ ਹੈ, ਉਹ ਇਸੇ ਦਾ ਨਤੀਜਾ ਸੀ ਜਿਹੜੇ ਤਿੰਨ ਕਾਨੂੰਨ ਸੀ। ਸਰਕਾਰ ਆਪਣੀ ਜਿੱਦ 'ਤੇ ਅੜੀ ਹੋਈ ਹੈ, ਵਿੰਗੇ ਟੇਢੇ ਢੰਗ ਨਾਲ ਟੋਟਲ ਕਾਰਪੋਰੇਟਾਈਜੇਸ਼ਨ ਕਰਨਾ ਚਾਹੁੰਦੀ ਹੈ। ਉਹਦੇ ਨਾਲ ਕਾਰਪੋਰੇਟਾਈਜੇਸ਼ਨ ਹੋ ਜਾਏਗੀ, ਇੱਕ ਵੱਡੀ ਲੜਾਈ ਹੋਏਗੀ ਫਿਰ। ਇਸ ਕਰਕੇ ਅਸੀਂ ਉਹਦੇ ਨਾਲ 25,000 ਕਰੋੜ ਵਾਲੀ ਗੱਲ ਨਾਲ ਕਤਈ ਸਹਿਮਤ ਨਹੀਂ। ਅਸੀਂ ਸਾਡੇ ਉਹਨਾਂ ਸਾਥੀਆਂ ਨੂੰ ਜਿਹੜੇ ਬਹੁਤ ਸੂਝਵਾਨ ਅਰਥ ਸ਼ਾਸਤਰੀ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਇਹੋ ਜਿਹੀ ਅਰਥ ਸ਼ਾਸਤਰੀ ਦੀ ਜਿਹੜੀ ਥਿਉਰੀ ਹੈ ਉਹ ਸਾਨੂੰ ਹਜ਼ਮ ਨਹੀਂ ਹੁੰਦੀ। ਇਸ ਕਰਕੇ ਕਿਸਾਨ ਨੂੰ ਬਚਾਉਣ ਲਈ, ਕਿਸਾਨ ਦੇ ਹਿੱਤ ਵਿੱਚ ਇਹਨੂੰ ਆਪਣੀ ਜਿਹੜਾ ਲੌਜਿਕ ਹੈ ਉਹਨੂੰ ਰੀਕਨਸੀਡਰ ਕਰਨ, ਔਰ ਅਸੀਂ ਪੂਰੀ ਟੋਟਲ ਫਸਲ ਦੀ ਖਰੀਦ, ਉਹਦੇ ਬਿਨਾਂ ਸਾਡਾ ਗੁਜ਼ਾਰਾ ਨਹੀਂ।
ਇੱਕ ਹੋਰ ਦੱਸ ਦਿਓ, ਜਿਹੜਾ ਉਹਨਾਂ ਨੇ ਕਿਹਾ ਕਿ ਜਿਹੜੀ ਦਾਲਾਂ ਦੀ ਖੇਤੀ ਆ ਜ਼ਿਆਦਾਤਰ ਜਿਹੜੀ ਬਾਹਰੋਂ ਆਪਾਂ ਨਿਰਯਾਤ ਕਰਦੇ ਹਾਂ, ਤਾਂ ਉਹ ਕਹਿੰਦੇ ਵੀ ਜਿਹੜੇ ਕਿਸਾਨ ਹੈਗੇ ਨੇ ਪੰਜਾਬ ਦੇ, ਉਹਨਾਂ ਦੀ ਡਿਊਟੀ ਲਗਾਈ ਜਾਵੇ, ਇੱਥੋਂ ਹੀ ਤੁਸੀਂ ਦਾਲਾਂ ਖਰੀਦੋ ਤੇ ਬਾਹਰੋਂ ਕਿਉਂ ਮੰਗਾਈਆਂ ਜਾਂਦੀਆਂ ਨੇ ਤੇ ਇੱਥੇ।
ਸਰਕਾਰ ਮੈਂ ਸਪਸ਼ਟ ਕਰਾਂ, ਸਰਕਾਰ ਬੇਈਮਾਨ ਹੈ। 3.5 ਲੱਖ ਕਰੋੜ ਰੁਪਈਏ ਦਾ ਇੰਪੋਰਟ ਬਿੱਲ ਹੈ ਐਡੀਬਲ ਆਇਲ ਅਤੇ ਦਾਲਾਂ ਦੀ ਇੰਪੋਰਟ ਦਾ। ਅਤੇ ਜੇ ਇੱਥੇ ਦੇ ਕਿਸਾਨਾਂ ਨੂੰ, ਮੈਂ ਐਗਜ਼ਾਮਪਲ ਦੇ ਤੌਰ 'ਤੇ ਗੱਲ ਕਰਦਾ ਵੀ ਮੂੰਗੀ ਦੀ 8660 ਰੁਪਈਏ MSP ਹੈ, 8 ਕੁਇੰਟਲ ਦੀਆਂ ਵੈਰਾਈਟੀਆਂ ਇੱਥੇ ਅਵੇਲੇਬਲ ਨੇ ਝਾੜ ਦੀਆਂ। 8 ਕੁਇੰਟਲ ਦਾ ਮਤਲਬ 69,000 ਕਰੋੜ ਰੁਪਏ ਦੀ ਮੂੰਗੀ ਇੱਕ ਏਕੜ 'ਚੋਂ ਹੁੰਦੀ ਹੈ।
69000, 69,000।
69,000 ਦੀ।
69,000 ਹੀ ਕਹਿ ਰਿਹਾ ਮੈਂ, ਇੱਕ ਏਕੜ ਚੋਂ ਹੁੰਦੀ ਹੈ।
ਹਾਂ,
ਤਾਂ 69,000 ਰੁਪਈਏ ਦੇ ਕਰੀਬ ਇਹ ਇੱਕ ਏਕੜ ਚੋਂ ਝੋਨਾ ਹੁੰਦਾ। ਮੇਰੀ ਮਿਹਨਤ ਘੱਟ ਹੈ, ਮੇਰਾ ਖਰਚਾ ਘੱਟ ਹੈ, ਉਲਟਾ ਮੂੰਗੀ ਦੀ ਫਸਲ ਨਾਈਟ੍ਰੋਜਨ ਮੇਰੇ ਖੇਤ ਨੂੰ ਦਿੰਦੀ ਹੈ।
ਪਾਣੀ।
ਜੇ ਸਰਕਾਰ ਖਰੀਦ ਕਰੇ, ਅਸੀਂ ਤਾਂ 2 ਸਾਲ ਵਿੱਚ ਇਹਨਾਂ ਨੂੰ ਦਾਲਾਂ ਤੇ ਐਡੀਬਲ ਆਇਲਸ ਸਰਪਲਸ ਕਰ ਦਿਆਂਗੇ ਔਰ ਕਿਸਾਨ ਇਹਦੀ ਝੋਨੇ ਤੋਂ ਡਾਈਵਰਸੀਫਿਕੇਸ਼ਨ ਹੋ ਜਾਏਗੀ। ਸਰਕਾਰ ਮਨੋਂ ਨਹੀਂ ਚਾਹੁੰਦੀ, ਕਿਉਂਕਿ ਇੰਪੋਰਟ ਸਾਰੀਆਂ ਅਡਾਨੀਆਂ ਦੇ ਥਰੂ ਹੋ ਰਹੀਆਂ ਨੇ। ਉਹ ਇਸ ਕਰਕੇ ਉਹ ਆਪਣੇ ਜਿਹੜਾ ਹੈਗਾ ਪ੍ਰਭੂ, ਉਹਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ, ਸਜ਼ਾ ਕਿਸਾਨਾਂ ਨੂੰ ਔਰ ਦੇਸ਼ ਨੂੰ ਦੇ ਰਹੇ ਨੇ। 3.5 ਲੱਖ ਕਰੋੜ ਕੋਈ ਛੋਟੀ ਅਮਾਉਂਟ ਨਹੀਂ, ਜੇ ਇਹ ਕਿਸਾਨਾਂ 'ਚ ਵੰਡੀ ਜਾਏ ਤਾਂ ਇਹ ਦੋਨੋਂ ਚੀਜ਼ਾਂ ਅਸੀਂ ਪੈਦਾ ਕਰਕੇ ਦੇ ਸਕਦੇ ਹਾਂ। ਪਲੀਜ਼ ਇਹਨਾਂ ਨੇ ਗੱਲ।
ਮੈਂ ਇੱਕ ਇਸ 'ਚ ਐਡ ਕਰਨੀ ਚਾਹੁੰਦਾ ਗੱਲ। ਇਸੇ ਕਰਕੇ ਅਸੀਂ ਪੰਜਾਬ ਦੇ ਵਿੱਚ 6 ਫਸਲਾਂ ਦੀ MSP ਦੀ ਮੰਗ ਕਰ ਰਹੇ ਹਾਂ। ਦੇਖੋ, ਜਿਸ ਤਰ੍ਹਾਂ ਦਾ ਸੰਕਟ ਹੈ, ਸੰਕਟ ਬਹੁ ਪਰਤੀ ਹੈ, ਵਨ ਡਾਇਮੈਂਸ਼ਨਲ ਨਹੀਂ ਹੈ। ਪਾਣੀ ਵੀ ਬਚਾਉਣਾ ਅਸੀਂ, ਆਪਣੀ ਮਿੱਟੀ ਦੀ ਉਪਜਾਊਪਨ ਨੂੰ ਵੀ ਬਚਾਉਣਾ, ਵਾਤਾਵਰਨ ਵੀ ਬਚਾਉਣਾ। ਔਰ ਉਸ ਸਾਰੇ ਮਾਮਲੇ 'ਚ ਜਿਹੜੀਆਂ ਇਹ 6 ਫਸਲਾਂ ਨੇ, ਪੰਜਾਬ ਦੇ ਇਸ ਸਾਰੇ ਮਾਮਲੇ ਨੂੰ ਹੱਲ ਕਰਨ 'ਚ ਮਦਦ ਕਰ ਸਕਦੀਆਂ। ਪੰਜਾਬ ਸਰਕਾਰ ਦੇ ਮੰਤਰੀਆਂ ਨੇ ਕਿਹਾ ਵੀ ਚੁਟਕੀ 'ਚ ਦੇਵਾਂਗੇ।
ਮੀਟਿੰਗ ਬੈਠਾ, ਮੀਟਿੰਗ
ਅਸੀਂ ਕਹਿੰਦੇ ਵੀ ਚੁਟਕੀ ਨਹੀਂ ਤਾਂ ਘੱਟੋ ਘੱਟ ਇਸ ਨੂੰ ਪ੍ਰੋਸੈਸ ਨੂੰ ਸ਼ੁਰੂ ਕਰੋ, 6 ਦਾ ਤਾਂ ਦਿਓ ਤੁਸੀਂ ਘੱਟੋ ਘੱਟ। ਚੁਟਕੀ ਵਾਲੀ ਗੱਲ ਤਾਂ 3 ਸਾਲ ਹੋ ਗਏ ਸਾਨੂੰ ਚੁਟਕੀ ਦਾ ਕਿਤੇ ਨਜ਼ਰ ਨਹੀਂ ਆਈ।
ਉਹ ਬੀਬੀ ਪਤਾ ਕਿੱਧਰ ਗਈ।